ਮੌਕੇ ਤੇ ਭਾਜੀ ਬਸ ਗੱਡੀ ਆਪਣੀ ਜਗ੍ਹਾ ਮੰਗਿਆ ਬਸ ਗੱਡੀ ਦੀ ਮਾੜੀ ਜਿਹੀ, ਮੈਂ ਸਾਈਡ ਤੋਂ ਕਰ ਲਓ, ਅਗਲਾ ਗਲਮੇ ਆਣ ਕੇ ਪੈਣ ਡਿਆ ਪਿਆ ਬਸ।
ਤੁਸੀਂ ਉਹਨਾਂ ਨੂੰ ਜਾਣਦੇ ਸੀ?
ਨਹੀਂ, ਆਪਾਂ ਨਹੀਂ ਜਾਣਦੇ ਉਹਨਾਂ ਨੂੰ।
ਤੇ ਉਹ ਕੀ ਉਹਨਾਂ ਵੱਲੋਂ ਕੋਈ ਕੀ ਚਲਾਇਆ ਗਿਆ ਵਾ?
ਉਹਨਾਂ ਕੋ ਫਾਇਰ ਚਲਾਏ ਗਈ ਸਾਡੇ।
ਤੇ ਤੇਰੇ ਕਿੱਥੇ ਲੱਗੀ?
ਮੇਰੇ ਪੜ ਚ ਲੱਗੀ ਭਾਜੀ।
ਤੇ ਨਾ ਕਿਹੜੀ ਜਗ੍ਹਾ ਦੀ ਇਹ ਵਾਰਦਾਤ ਹੈ?
ਹਾਂਜੀ। ਇਹ ਵਾਰਦਾਤ ਹੈਗੀ ਆ ਸਾਧੂਆਂ ਦੇ ਮਹੱਲੇ।
ਸਾਧੂਆਂ ਮਹੱਲੇ, ਸਟਾਫ ਰੋਡ ਸਾਧੂਆਂ ਮਹੱਲੇ।
ਸਟਾਫ ਰੋਡ ਦੀ। ਹਾਂਜੀ।
ਤੇ ਜਿਹੜਾ ਤੇਰੇ ਨਾਲ ਮੁੰਡਾ, ਇਹਦਾ ਕੀ ਨਾਮ ਆ?
ਇਹਦਾ ਨਾਮ ਚੰਦਰ ਕੁਮਾਰ ਆ।
ਇਹਦੇ ਵੀ ਲੱਗੀਆਂ?
ਹਾਂਜੀ।
ਇਹਦੀ ਕਿੰਨੀਆਂ ਲੱਗੀਆਂ?
ਇਹਦੇ ਤਿੰਨ ਚਾਰ ਲੱਗੀਆਂ ਜੀ।
ਤੇ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਦਾ ਇਹ ਮਤਲਬ ਕਿ ਕੋਈ ਜਾਣ ਪਛਾਣ ਨਹੀਂ ਤੁਹਾਡੀ?
ਨ- ਕੋਈ ਜਾਣ ਪਛਾਣ ਨਹੀਂ ਹੈ ਹੀ ਨਹੀਂ ਉਹਨਾਂ ਨਾਲ ਮੇਰੀ ਕੋਈ ਲੈਣ ਦੇਣ ਹੀ ਨਹੀਂ ਹੈ। ਹਾਂਜੀ, ਮੈਂ ਜਦੋਂ ਆਪਣੀ ਬਚਾਅ ਕਰਨ ਲਈ ਤੇ ਉਹਨਾਂ ਨੇ ਮੇਰੇ ਸਿਰ ਤੇ ਹਮਲਾ ਕੀਤਾ, ਨਾਲ ਮੇਰੇ ਪਰ ਤੇ ਗੋਲੀ ਚਲਾਈ।
ਕੀ ਤੇਰਾ?
ਸੌਰਵ ਭਗਤ।
ਸੌਰਵ ਸੌਰਵ ਭਗਤ। ਹੋਇਆ ਕੀ ਸੀ ਉਸ ਮੌਕੇ ਤੇ?
ਹਾਂਜੀ।
ਹੋਇਆ ਕੀ ਸੀ?
ਹੋਇਆ ਕੁਛ ਨਹੀਂ, ਬਸ ਮੈਂ ਉਹਨਾਂ ਕੋਲ ਗੈਪ ਮੰਗਿਆ ਗੱਡੀ ਦਾ, ਉਤਰ ਕੇ ਉਹਨਾਂ ਨੇ ਦਾਰੂ ਜ਼ਿਆਦਾ ਪੀਤੀ ਸੀ, ਉਤਰ ਕੇ ਮੇਰੇ ਗਲੇ 'ਤੇ ਪਏ। ਮੈਂ ਉਤਰ ਕੇ ਮੈਂ, ਭਾਜੀ ਮੈਂ ਤੁਹਾਨੂੰ ਕੀ ਕਿਹਾ ਵਾ? ਉਹਨਾਂ ਨੇ ਹੱਥ ਕੇ ਮੇਰੇ ਪੜ ਤੇ ਗੋਲੀ ਚਲਾਤੀ, ਬਸ ਇਹੀ ਗੱਲ।
ਤੁਹਾਡੀ ਪਛਾਣ ਦੇ ਹੀ ਬੰਦੇ ਕਿ ਨਹੀਂ ਜਾਣਦੇ?
ਨਾ ਨਾ, ਮੇਰੀ ਪਛਾਣ ਹੀ ਨਹੀਂ ਉਹਨਾਂ ਨੂੰ।
ਕਾਰ ਤੇ ਹੀ?
ਉਹ ਗੱਡੀ ਤੇ ਹੀ ਹੋਈ।
ਕਾਰ ਤੇ ਹੀ? ਤੇ ਤੁਸੀਂ
ਹਾਂਜੀ, ਮੈਨੂੰ ਗੱਡੀ ਦੀ ਪਛਾਣ ਨਹੀਂ ਹੋਈ, ਮੈਂ ਆਈ ਟਵੰਟੀ ਤੇ ਹਾਂ।
ਤੁਸੀਂ ਕਾਰ ਤੇ ਆ, ਉਹ ਵੀ ਕਾਰ ਤੇ ਸੀ?
ਹਾਂਜੀ, ਮੈਂ ਉਹਨਾਂ ਕੋਲ ਪਛਾਣ ਉਹਨਾਂ ਨੂੰ ਮੈਂ ਕਿਹਾ ਮੈਂ ਜਗ੍ਹਾ ਦੇ ਥੋੜੀ ਜਿਹੀ।
ਅੱਛਾ, ਰਸਤਾ ਮੰਗਿਆ ਸੀ।
ਹਾਂਜੀ, ਉਹ ਆਪਣੀ ਗਰਲਫ੍ਰੈਂਡ ਨਾਲ ਸੀ, ਹੁਣ ਉਹਨੂੰ ਮੈਂ ਜਾਣਦਾ ਨਹੀਂ, ਬਸ ਉਹਦੀ ਗਰਲਫ੍ਰੈਂਡ, ਬਸ ਇਹ ਗੱਲ ਹੋਈ।
ਨਹੀਂ ਜਾਣਦਾ ਸੀ?
ਨਹੀਂ ਜਾਣਦਾ, ਨਹੀਂ ਜਾਣਦਾ।
ਦੋਵਾਂ ਨੂੰ ਨਹੀਂ ਜਾਣਦਾ।